ਹਾਂ ਜੀ ਜੰਗਰੀ ਲਈ ਵਾਇਡ ਕੀਤੀ ਵੀ ਜਲਦੀ ਤਾਂ ਨਹੀਂ ਬ੍ਰੇਕਿੰਗ ਹੈ ਜੀ ਐ ਤੁਸੀਂ ਦੱਸਿਆ ਹੀ ਨਹੀਂ ਕੁਝ ਕੀ ਹੈ ਗਿਆ ਸਾਨੂੰ ਤਾਂ ਪਤਾ ਹੀ ਨਹੀਂ ਕੋਈ ਗੱਲ ਨਹੀਂ ਕੰਪਿਊਟਰ ਦੁਨੀਆ ਮੈਂ ਕਾਊਂਟਰ ਹੋਇਆ ਸਰ ਜਾਣਕਾਰੀ ਦਿਓ ਕੀ ਕੀ ਕਿੰਨੇ ਬੰਦੇ ਸੀਗੇ ਸਰ ਕਿਵੇਂ ਇੱਥੇ ਪਹੁੰਚੇ ਤੇ ਕੀ ਗੱਲਬਾਤ ਸੀ ਇਹ 2 ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮਰਜ਼ੀ ਰੈਕਟਸ ਕਿ ਅਰੈਸਟ ਅਰੈਸਟ ਕੀਤੇ ਸੀ ਦਰਜੀਤ ਸਿੰਘ ਔਰ ਸਕੰਦਰ ਸਿੰਘ ਅਤੇ ਅਰੁਣ ਆਂਡਾ ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ ਇਹਨਾਂ ਨੂੰ ਹਿਮਾਚਲ ਵਿੱਚੋਂ ਅਰੈਸਟ ਕੀਤਾ ਗਿਆ ਸੀ ਇਹਨਾਂ ਐਫਆਈਆਰ ਜਿਹੜੀ 64/25 ਜਿਹੜੀ 13 ਮਾਰਚ ਨੂੰ ਰਜਿਸਟਰਡ ਹੈਗੀ ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵਸ ਇਨ ਐਕਟਿਵਿਟੀ ਸੀ ਉਹਦਾ ਮਟਰ ਹੋਇਆ ਸੀ ਉਹ ਕੇਸ ਦੇ ਸਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ ਸਾਡੀ ਮੋਗਾ ਦੀ ਪੁਲਿਸ ਨੇ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਲਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ ਜਿਹਨਾਂ ਵਿੱਚੋਂ ਇੱਕ ਇਹਨਾਂ ਨੇ ਫਰਦੀਨ ਸ਼ਾਪ ਚ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵਿਪਨ ਲੁਕੋਇਆ ਹੋਇਆ ਹੈ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਹੈ ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਨ ਵਾਲਾ ਰੋਡ ਨੈਸਲੇ ਉੱਥੇ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਣੀ ਕ੍ਰਾਈਮ ਐਕਟੀਵਿਟੀ ਨੂੰ ਕਰਨ ਲਈ ਜਿਹਦੇ ਵਿੱਚ ਐਕਸਾਈਜ਼ ਐਨਡੀਪੀਐਸ ਤੇ ਆਮ ਜੈਕਟਰੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਨੇ ਤੇ ਉਹਦੇ ਦਰਾਂ ਨਹੀਂ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਪਾਇਆ ਹੋਇਆ ਸੀ ਇਹ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਅਸੀਂ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸ਼ਾਪ ਤੇ ਇੱਕ ਬਰਾਮਦੀ ਕਰਾਉਣ ਲੈ ਕੇ ਆਈ ਹੈ ਉਸ ਦੌਰਾਨ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜੇ ਜਿਹੜਾ ਮੇਨ ਸੀ ਸਿਕੰਦਰ ਜਿਸ ਨੇ ਵੈਪਨ ਲੁਕੋਇਆ ਸੀ ਉਸ ਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਕਰਦੇ ਹੋਏ ਉਸ ਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਕ ਵੈਪਨ ਇਹਨਾਂ ਨੇ ਜਿਹੜਾ ਹੈਗਾ ਆ ਉਹ 20 ਫਾਇਰ ਕੀਤੇ ਇੱਕ ਵੈਪਨ ਚ ਜਿਹੜਾ ਉਹਨੇ ਲੁਕੋਇਆ ਹੋਇਆ ਸੀ ਤੇ ਉਸਦੇ ਰਿਟੈਲੀਏਟ ਦੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ ਜਿਹੜਾ ਇੱਕ ਫਾਇਰ ਉਸਰੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ ਤੇ ਇੱਕ ਬੰਦਾ ਜਿਹੜਾ ਹੈਗਾ ਸੀ ਜਿਹੜਾ ਅਰੁਣ ਉਹ ਤੋਂ ਫੰਡ ਰਿਹਾ ਸੀ ਉਹ ਭੱਜਣ ਲੱਗਿਆ ਸੀ ਉਸਦੇ ਵੀ ਇਥੇ ਜਿਹੜਾ ਹੈਗਾ ਸੀ ਉਹ ਉੱਬੜ ਸਾਹ ਸਾਹ ਵੀ ਆਨੇ ਆਨੇ ਬਣ ਹੈਗੀ ਆ ਦੂਸਰੇ ਫ੍ਰੈਕਚਰ ਹੋਇਆ ਦੋਨੋਂ ਜ਼ਖਮੀ ਹੋਏ ਨੇ ਤੇ ਦੋਨੋਂ ਜ਼ਖਮੀ ਹੋਏ ਆ ਇੱਕ ਦੇ ਫ੍ਰੈਕਚਰ ਹੋਇਆ ਇੱਕ ਇੱਕ ਦੇ ਜਿਹੜੀ ਹੈਗੀ ਆ ਬੁਲੇਟਿੰਗ ਜਿਹੀ ਕੋਈ ਹੋਰ ਕੈਜੂਐਲਟੀ ਪੁਲਿਸ ਮੁਲਾਜ਼ਮ ਨੂੰ ਸਰ ਪੁਲਿਸ ਮੁਲਾਜ਼ਮ ਦੀ ਵਿਚਾਰੇ ਆ ਇੱਕ ਜੋ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ ਸੀ ਇੱਕ ਫਾਇਰ ਉਹਨਾਂ ਦੇ ਇਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਉਹਨਾਂ ਨੇ ਜਿਹੜੇ ਹੈਗੇ ਆ ਫਾਇਰ ਇਥੇ ਹਵਾਈ ਫਾਇਰ ਕਿੰਨੇ ਵੈਪਨ ਕੋਈ ਹੋਇਆ ਸੀ ਇਹਨਾਂ ਨੇ ਇੱਕ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ ਬਾਕੀ ਇਹ ਰਸਤਾ ਇਹਨਾਂ ਨੇ ਹਾਂ ਦੀ ਕਵਰੀ ਹੋ ਗਈ ਹੈ ਵੈਪਨ ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਅੰਨਾਰੇ ਕੁਝ ਹੋ ਸਕਦੇ ਕਿਹੜਾ ਵੈਪਨ ਸੀ ਇਹ ਬੱਤੀ ਬੋਰ ਦਾ ਜਿਹੜਾ ਇੱਥੇ ਵੈਪਨ ਸੀ ਇਹ ਸਟਾਰਮੇਟ ਜਿਹੜਾ ਉਸ ਸਟਾਰ ਵੈਪਨ ਪਹਿਲਾਂ ਕਿੰਨੇ ਮਾਮਲੇ ਦਰਜ ਹੋਏ ਨੇ ਅੰਨਾਰੇ ਟੋਟਲ ਪਹਿਲਾਂ 24 ਐਫ ਆਈ ਆਰ ਰਜਿਸਟਰਡ ਨੇ ਤੇ ਉਹਨਾਂ ਵਿੱਚੋਂ 8 ਐਕਸਾਈਜ਼ ਦੀਆਂ 7 ਐਨ ਡੀ ਪੀ ਐਸ ਐਕਟੀਆਂ ਤੇ 8 ਆਈ ਪੀ ਸੀ ਐ ਉਹਨਾਂ ਵਿੱਚੋਂ 4 ਜਿਹੜੀਆਂ ਆਰਮ ਸੈਕਟਰੀਆਂ ਨੇ ਉਹਨਾਂ ਦੇ ਪਰਚ ਰਜਿਸਟਰਡ ਨੇ ਪਹਿਲਾਂ ਵੀ 307 ਇਹਨਾਂ ਨੇ 3-4 ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਦੇਖੀ ਕਾਫੀ ਕਿ ਇਤਸਹਾਜ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ ਕ੍ਰਾਈਮ ਕਰਦੇ ਆ ਜੇ ਸਰ ਹੋਇਆ ਕਿਵੇਂ ਸਾਰਾ ਅਨਕਾਊਂਟਡ ਜਿਹੜਾ ਇਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ ਅਸੀਂ ਲੈ ਕੇ ਆਏ ਆ ਇਹਨਾਂ ਨੂੰ ਇੱਥੇ ਅ ਫਰਦਿਨ ਸ਼ਾਹ ਕਰ ਜਿਹੜੀ ਇਹਨਾਂ ਦੀ ਰਿਕਵਰੀ ਕਰਾਉਣ ਲੈ ਕੇ ਆਏ ਤੇ ਰਸਤੇ ਨੂੰ ਜਾਂਦੇ ਹੋਏ ਸੀ ਇਹਨਾਂ ਨੇ ਕਿਸੇ ਲਈ ਪੁਲਿਸ ਨੂੰ ਪੁਲਿਸ ਉੱਪਰ ਪਾੜ ਕੀਤਾ ਫੰਜਨ ਉਹੀ ਵੈਪਨ ਚੱਕ ਕੇ ਵਾਇਰ ਕੀਤਾ ਹਾਂ ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ ਤਿੰਨ ਲੋਕ ਤਿੰਨ ਲੋਕ ਨੂੰ ਕਰ ਤਿੰਨ ਡਾਊਨ ਫਾਇਰ